ਆਹ ਦੀ ਨੁਕਤਾ ਗੱਲ ਕੀਤੀ ਹੈਗੀ ਕਿ ਐਨਡੀਪੀਐਸ ਐਕਟ ਹੈਗਾ, ਮੈਂ ਉਹਦੀ ਸੋਧ ਪੇਸ਼ ਕੀਤੀ ਹੈ, ਉਹ ਪਾਰਲੀਮੈਂਟ ਨੇ ਮਨਜ਼ੂਰ ਕੀਤੀ ਹੈ, ਬਹਿਸ ਵਾਸਤੇ ਲੱਗਣੀ ਸੀ, ਨਹੀਂ ਲੱਗੀ ਕਿਉਂਕਿ ਮੈਂ ਦੂਜੀ ਟਰਮ ਨਹੀਂ ਗਿਆ ਹੈਗਾ। ਮੈਂ ਉਸ ਉਸ ਮੁੱਦੇ ਨੂੰ ਫੇਰ ਚੱਕਾਂਗਾ ਕਿਉਂਕਿ ਪੰਜਾਬ ਵਿੱਚ ਐਡੀ ਸਖਤ, ਮਤਲਬ ਹਿੰਦੁਸਤਾਨ 'ਚ ਕਾਨੂੰਨ ਹੈਗਾ, ਦੁਨੀਆ 'ਚ ਕਿਤੇ ਇੰਨਾ ਸਖਤ ਕਾਨੂੰਨ ਨਹੀਂ ਹੈਗਾ। ਤੇ ਮੈਂ ਉਹਦੀ ਅਮੈਂਡਮੈਂਟ ਪੇਸ਼ ਕੀਤੀ ਹੈ, ਜਿਹੜੇ ਘਾਤਕ ਨਸ਼ੇ ਇੱਕ ਪਾਸੇ, ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਨੇ ਫੀਮ, ਭੁੱਕੀ ਤੇ ਭੰਗ, ਇਹ ਇੱਕ ਪਾਸੇ, ਦੋਵਾਂ 'ਚ ਫਰਕ ਪਾਇਆ ਜਾਵੇ। ਘਾਤਕ ਨਸ਼ਿਆਂ ਦਾ ਨਜ਼ਰੀਆ ਹੋਰ ਹੋਵੇ, ਜਿਹੜੇ ਜਿਹੜੇ ਰਵਾਇਤੀ ਨਸ਼ੇ ਹੈ ਸਦੀਆਂ ਤੋਂ ਪੰਜਾਬ ਖਾਂਦਾ ਆ ਰਿਹਾ, ਹੁਣ ਫੀਮ ਭੁੱਕੀ ਹੈ ਸਾਡੇ ਕਲਚਰ ਦਾ ਪਾਰਟ ਹੈਗਾ। ਚੁਟ ਅਮਲੀਆਂ ਅਮਲੀ ਅਮਲੀਆਂ ਦੇ ਚੁਟਕਲੇ, ਅਮਲੀਆਂ ਦੇ ਸਿੱਠਣੀਆਂ, ਅਮਲੀਆਂ ਦੇ ਗਾਣੇ, ਅਮਲੀਆਂ ਦੇ ਟਿੱਚਰਾਂ ਸਾਰੇ ਪੰਜਾਬ 'ਚ ਘਰ ਘਰ ਦੀ ਸੁਣ ਲਓ ਹੈਗਾ।
ਵੀ ਪੰਜਾਬ 'ਚ ਠੇਕੇ ਖੁੱਲਣੇ ਚਾਹੀਦੇ ਆ।
ਸੋ ਸਾਡੇ ਸੱਭਿਆਚਾਰ ਦਾ ਪਾਰਟ ਰਹੀ ਹੈ ਫੀਮ ਭੁੱਕੀ। ਹੋਰ ਦੱਸੋ ਤੁਸੀਂ, ਜਦੋਂ ਵਾਢੀ ਹੁੰਦੀ ਸੀ ਆਪ ਚ ਪਾਉਂਦੇ ਸੀਗੇ, ਸਭ ਨੂੰ ਪੂਰਾ ਪੂਰਾ ਦਿੰਦੇ ਸੀ, ਬੁੜੀਆਂ ਹੁਣ ਵੀ ਮੂੰਹ ਤੇ ਚਟਾ ਦਿੰਦੀਆਂ। ਸੋ ਇਹ ਘਾਤ ਕੋਈ ਪੰਜਾਬ ਜਦ ਤੱਕ ਫੀਮ ਭੁੱਕੀ ਲੋਕੀ ਖਾਂਦੇ ਸੀ ਮਾੜੀ ਮਾੜੀ ਮਾਤਰਾ 'ਚ, ਕੋਈ ਬੰਦਾ ਮਰਿਆ ਨਹੀਂ ਸੀ, ਕਦੀ ਪੰਜਾਬ ਬਦਨਾਮ ਨਹੀਂ ਸੀ ਨਸ਼ਾ ਕਰਕੇ ਹੋਇਆ, ਕੋਈ ਮੌਤ ਦਾ ਖੂਹ ਨਹੀਂ ਸੀ ਬਣਿਆ। ਨਸ਼ੇ ਬੜੇ ਕਦੋਂ ਨੇ? ਜਦੋਂ ਐਨਡੀਪੀਐਸ ਐਕਟ ਕਰਕੇ ਫੀਮ ਭੁੱਕੀ ਵਰਤਣ ਵਾਲਿਆਂ ਨੂੰ ਕਹਿਤਾ ਅਪਰਾਧੀ ਹੈਗੇ ਆ, ਜੇਲ੍ਹਾਂ ਸੁੱਟ ਦਿੱਤੇ ਹੈਗੇ। ਉਹ ਅਪਰਾਧੀ ਨਹੀਂ ਹੈਗੇ, ਬਿਮਾਰ ਆ, ਉਹ ਨਸ਼ਾਗ੍ਰਸਤ ਹੈਗੇ, ਉਹਨਾਂ ਨੂੰ ਮਦਦ ਦੀ ਲੋੜ ਹੈ, ਨਾ ਕਿ ਜੇਲ੍ਹ ਦੀ ਲੋੜ ਹੈਗੀ ਹੈ।
ਸਰ, ਇੱਕ ਪਾਸੇ ਓਪੀਐਮ,
ਸੋ ਮੈਂ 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 ਕਹਿ ਰਿਹਾ ਸੀਗਾ ਤੇ ਉਹ ਜਿਹੜਾ ਮਾਮਲਾ ਹੈ ਨਾ, ਇਹਦਾ ਕੰਟੈਕਸਟ ਬਹੁਤ ਵੱਡਾ ਹੈਗਾ। ਮੈਂ ਛੇ ਮਹੀਨੇ ਰਿਸਰਚ ਕੀਤੀ ਹੈ ਕਿ ਇਹਦੇ ਕਾਰਨ ਕੀ ਨੇ, ਤੇ ਉਹ ਮੈਂ ਤੁਹਾਨੂੰ ਸਾਰੇ ਤੁਹਾਨੂੰ ਸਾਂਝਾ ਕਰ ਲੂੰਗਾ। ਦੁਨੀਆ ਭਰ ਦੇ ਬਤਾਲੀਆਂ ਮੁਲਕਾਂ ਨੇ ਆਪਣੇ ਕਾਨੂੰਨ ਬਦਲ ਲਏ। ਉਹ ਭੰਗ ਜਿਹੜੀ ਅਮਰੀਕਾ ਸਪਰੇਅ ਕਰਦਾ ਸੀ ਹਰ ਸਾਲ, ਔਰ ਜਿਹਦਾ ਬਹੁਤ ਵੱਡਾ ਮਾਫੀਆ ਸੀਗਾ, ਲੱਖਾਂ ਕਾਲੇ ਜੇਲ੍ਹਾਂ ਸੀਗੇ, ਅਮਰੀਕਾ ਨੇ ਕਾਨੂੰਨ ਬਦਲ ਕੇ ਕਰ ਦਿੱਤਾ, ਹਰ ਬੰਦਾ ਜਿਹੜਾ ਭੰਗ ਵਰਤਦਾ ਉਹਨੂੰ ਇੰਨੇ ਗ੍ਰਾਮ ਭੰਗ ਲਿਜਾਣ ਦੀ ਇਜਾਜ਼ਤ ਹੈਗੀ ਹੈ। ਔਰ ਬਤਾਲੀਆਂ ਸੂਬਾ ਨੇ ਕਹਿ ਦਿੱਤਾ ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਹਨੂੰ ਆਪਣੇ ਘਰ ਦੇ ਪਿਛਵਾੜੇ ਵਿੱਚ ਪੰਜ ਤੋਂ ਲੈ ਕੇ ਪੈਂਤੀ ਬੂਟੇ ਲਾਉਣ ਦੀ ਇਜਾਜ਼ਤ ਹੈਗੀ।
ਪੰਜਾਬ 'ਚ ਕਿੰਨੇ ਬੂਟੇ ਦੀ ਇਜਾਜ਼ਤ?
ਮੇਰੇ ਮੇਰੀ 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 ਸਲਾਹ ਹੈਗੀ ਹੈ ਮੇਰੀ ਸਲਾਹ ਹੈਗੀ ਹੈ ਕਿ ਇਹ ਕਾਨੂੰਨ ਨੂੰ ਕਾਨੂੰਨ ਨੂੰ ਬਦਲਣਾ ਕਾਨੂੰਨ ਨੂੰ ਬਦਲਣਾ ਕਿਉਂਕਿ ਕਿਉਂਕਿ ਜਦੋਂ ਖਾੜਕੂਵਾਦ ਦਾ ਦੌਰ ਸੀਗਾ ਉਦੋਂ ਪੰਜਾਬ ਪੁਲਿਸ ਕੋਲ ਇੱਕ ਹਥਿਆਰ ਸੀਗਾ ਕਿ ਮੁੰਡਾ ਚੁੱਕ ਲਿਆ ਤੇ ਉਹਨੂੰ ਫੜ ਕੇ ਲੈ ਗਏ, ਘਰ ਤੋਂ ਸੁਨੇਹਾ ਦਿੱਤਾ ਜਾਂ ਪੰਜ ਲੱਖ ਰੁਪਏ ਜਮ੍ਹਾਂ ਕਰਾਓ, ਲਿਆਓ ਪੰਜ ਲੱਖ, ਤੇ ਜਾਂ ਫਿਰ ਤੂੰ ਤੁਹਾਡਾ ਕੱਲ ਨੂੰ ਲਾਸ਼ ਮਿਲੂਗੀ, ਮੁਕਾਬਲਾ ਬਣਾਵਾਂਗੇ। ਐਨਡੀਪੀਐਸ ਜਿਹੜਾ ਖਾੜਕੂਵਾਦ ਦੌਰ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਪੁਲਿਸ ਕੋਲ ਆਇਆ ਉਹ ਐਨਡੀਪੀਐਸ ਐਕਟ ਆਇਆ ਹੈਗਾ। ਮੁੰਡਾ ਚੁੱਕ ਲਿਆ, ਫੀਮ ਭੁੱਕੀ ਪੁਲਿਸ ਕੋਲ ਬਹੁਤ ਪਈ ਹੁੰਦੀ ਹੈ, ਬੋਰੀਆਂ ਬੋਰੀਆਂ ਫੜੀਆਂ ਹੁੰਦੀਆਂ, ਕਹਿਣਗੇ ਜਾਂ ਤਾਂ ਪੰਜਾਹ ਹਜ਼ਾਰ ਰੁਪਏ ਦੇ ਜਾਓ ਜਾਂ ਫਿਰ ਮੁੰਡੇ ਨੂੰ ਛੁਡਾ ਲਿਓ ਲੈ ਕੇ, ਨਹੀਂ ਤਾਂ ਮੈਂ ਕੱਲ ਨੂੰ ਕੇਸ ਪਾਵਾਂਗੇ। ਇਹ ਸਭ ਤੋਂ ਵੱਡਾ ਹਥਿਆਰ ਆਇਆ ਹੈਗਾ। ਇਸ ਹਥਿਆਰ ਨੂੰ ਤੋੜਨਾ ਜੇ ਹੈਗਾ ਤਾਂ ਫੀਮ ਭੁੱਕੀ ਤੇ ਜਿਹੜੀ ਪਹੁੰਚ ਹੈ ਬਦਲਣੀ ਪੈਣੀ, ਜਿਵੇਂ ਜਿਵੇਂ ਕੈਨੇਡਾ ਨੇ ਬਦਲੀ ਹੈ, ਜਿਵੇਂ ਬੈਲਜੀਅਮ ਨੇ ਬਦਲੀ ਹੈ, ਜਿਵੇਂ ਯੂਰਪ ਨੇ ਬਦਲੀ ਹੈ, ਜਿਵੇਂ ਅਮਰੀਕਾ ਨੇ ਬਦਲੀ ਹੈ, ਹਿੰਦੁਸਤਾਨ ਵੀ ਦੇਰ ਸਵੇਰ ਜਿਹੜੀ ਇਹ ਸਖਤੀ ਵਾਲੀ ਅਪਰੋਚ ਹੈ, ਡੰਡੇ ਵਾਲੀ ਅਪਰੋਚ ਹੈ, ਖੁੰਡੀ ਵਾਲੀ ਅਪਰੋਚ ਹੈ, ਇਹ ਬਦਲ ਕੇ ਇਹਨਾਂ ਕਾਨੂੰਨਾਂ ਦੀ ਤਰਮੀਮ ਕਰਕੇ।
ਡਰੱਗ ਮਾਫੀਆ ਭਾਰੂ ਹੈ,
ਡਾਕਟਰ ਸਾਹਿਬ, ਸਰਕਾਰਾਂ ਕਰਾਉਂਦੀਆਂ ਨੇ ਐਨਡੀਪੀਐਸ ਦੇ ਪਰਚੇ ਜਾਂ ਪੁਲਿਸ ਆਪਣੀ ਮਰਜ਼ੀ ਨਾਲ ਕਰਾਉਂਦੀ?
ਨਾ ਜੀ ਸਰਕਾਰਾਂ ਕੋਟੇ ਦਿੱਤੇ ਹੋਏ ਆ, ਬਣਾਏ ਹੋਏ ਆ, ਡਾਂਟਾਂ ਪੈਂਦੀਆਂ ਕਿ ਤੁਹਾਡੇ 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 ਥਾਣੇ ਦੇ ਹਫ਼ਤੇ ਘੱਟ ਪਰਚੇ ਘੱਟ ਹੋਏ ਹੈ।
ਡਰੱਗ ਮਾਫੀਆ ਭਾਰੂ ਹੈ ਕਿਉਂਕਿ ਓਪੀਐਮ ਦਾ ਮਿਲਣਾ ਇੰਨਾ ਮੁਸ਼ਕਿਲ ਹੈ ਤੇ ਦੂਜੇ ਪਾਸੇ ਬੁਫੀਨ ਹੈ ਜਿਹੜੀ ਤੁਹਾਨੂੰ ਪਤਾ ਹੀ ਹੈ ਉਸ ਬਾਰੇ, ਉਹ ਆਸਾਨੀ ਨਾਲ ਮਿਲਦੀ ਹੈ।
ਨਹੀਂ ਦੇਖੋ, ਬੁੱਪੀ ਜਿਹੜੀ ਜਿਹੜੀ ਓਪੀਅਮ ਹੈ ਧਰਤੀ ਦੇ ਢਿੱਡ ਚੋਂ ਪੈਦਾ ਹੁੰਦੀ, ਧਰਤੀ ਮਾਂ ਦੇ ਢਿੱਡ ਵਿੱਚੋਂ, ਉਹ ਪਿਓਰ ਨਸ਼ਾ ਹੈਗਾ। ਤਾਂ punjab ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਨਿਸ਼ਚਿਤ ਮਾਤਰਾ 'ਚ। ਬਾਕੀ ਨਸ਼ਾ ਸਾਰੇ ਮਾੜੇ ਹੁੰਦੇ, ਮੈਂ ਨਹੀਂ ਕਹਿੰਦਾ, ਬਹੁਤ ਚੰਗੀ ਚੀਜ਼ ਹੈ, ਪਰ ਜਿੱਥੇ punjab ਉਹਦੀ ਬੈਨ ਕਰਕੇ ਜਿਹੜੇ ਦੂਜੇ ਨਸ਼ੇ ਆ ਗਏ, ਪਹਿਲਾਂ ਮੈਡੀਕਲ ਆਏ, ਫਿਰ ਸਿੰਥੈਟਿਕ ਆਏ, ਹੁਣ ਕੈਮੀਕਲ ਆ ਗਏ ਫੈਂਟਾਨਿਲ ਵਰਗੇ ਜਿਹੜੇ ਹਾਥੀਆਂ ਲੱਗਦੇ ਹੈਗੇ, ਅੱਧਾ ਟੀਕਾ ਅੰਦਰ ਅੱਧਾ ਬਾਹਰ, ਬੰਦਾ ਉੱਥੇ ਹੀ ਮਰ ਜਾਂਦਾ ਹੈਗਾ। ਤੇ ਉਹ ਨਸ਼ੇ ਆ ਗਏ, ਪਹਿਲਾਂ ਮੈਡੀਕਲ, ਫਿਰ ਸਿੰਥੈਟਿਕ, ਹੁਣ ਕੈਮੀਕਲ ਨਸ਼ੇ। ਜੇ ਉਹਨਾਂ ਨੂੰ ਠੱਲ ਪਾਣੀ ਹੈਗੀ ਤਾਂ punjab, ਦੇਖੋ ਜਿਹੜਾ ਨਸ਼ਾ ਹੈ ਨਾ, ਅੱਜ ਤੱਕ ਕਦੀ ਕੋਈ ਸਮਾਜ ਮੁਕੰਮਲ ਰੂਪ ਵਿੱਚ ਨਸ਼ਾ ਮੁਕਤ ਹੋਇਆ ਹੀ ਨਹੀਂ। ਕਦੀ ਦੇਵਤਿਆਂ ਦੀ ਸੁਰਾ ਸੀਗੀ, ਕਦੀ ਸ਼ਿਵ ਜੀ ਦੀ ਭੰਗ ਸੀਗੀ, ਕਦੀ ਸ਼ਿਵ ਜੀ ਦੀ ਭੰਗ ਸੀਗੀ। ਹਮੇਸ਼ਾ ਬੰਦੇ ਨਾਲ ਸਹਿਜ ਮਹਿਸੂਸ ਕਰਨ ਵਾਸਤੇ, ਮਨ ਪਰਚਾਵੇ ਵਾਸਤੇ, ਮਤਲਬ ਦਿਮਾਗ ਦੀ ਠੀਕ ਕਰਨ ਵਾਸਤੇ ਮਾੜਾ ਮੋਟਾ ਨਸ਼ਾ ਬੰਦਾ ਹਮੇਸ਼ਾ ਹਿਸਟਰੀ।
ਡਾਕਟਰ ਸਾਹਿਬ, ਆਪਾਂ ਮੋਗਿਆਂ ਦੀ ਗੱਲ ਕਰ ਰਹੀ, ਲਾਸ਼ਪਾਲ।
ਜਿਹੜਾ ਰਾਜਪੁਰਾ ਬਠਿੰਡਾ ਲਾਈਨ ਡਬਲ ਹੋ ਗਈ, ਬਿਜਲੀਕਰਨ ਹੋ ਗਿਆ, ਨਵੀਆਂ ਨਵੀਆਂ ਗੱਡੀਆਂ ਚਲਾਣੀਆਂ ਇੱਥੇ ਬਹੁਤ ਸਾਰੀਆਂ, ਛੇ ਗੱਡੀਆਂ ਚੱਲ ਗਈਆਂ ਔਰ ਆਉਣ ਵਾਲੇ ਦੋ ਮਹੀਨੇ ਤਿੰਨ ਗੱਡੀਆਂ ਹੋਰ ਚੱਲ ਰਹੀਆਂ। ਚੇਨਈ ਐਕਸਪ੍ਰੈਸ, ਸੱਚਖੰਡ, ਸਾਰੀ ਇੱਧਰੋਂ ਦਿੱਲੀ ਜਾਣਗੀਆਂ ਇੱਥੋਂ ਇਸ ਰੂਟ ਤੋਂ। ਇੱਕ ਮੈਂ ਕਰਾਇਆ ਸੀ ਰਾਜਪੁਰ ਤੋਂ ਲੈ ਕੇ ਮੋਹਾਲੀ ਤੱਕ, ਚੰਡੀਗੜ੍ਹ ਤੱਕ, ਸਨੇਟੇ ਪਿੰਡ ਤੱਕ, ਅੱਗੇ ਮੋਹਾਲੀ ਚੰਡੀਗੜ੍ਹ ਮਿਲਦਾ, ਇੱਕ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ। ਉਹ ਪਿੰਕ ਬੁੱਕ ਦਾ ਪਾਰਟ ਬਣ ਚੁੱਕਿਆ ਰੇਲਵੇ ਦੀ ਦਾ, ਉਹ ਪ੍ਰੋਜੈਕਟ ਅਜੇ ਵੀ ਜਿਉਂਦਾ ਹੈਗਾ। ਮੈਂ punjab ਸਰਕਾਰ ਨੇ ਬਤਾਲੀ ਏਕੜ ਜ਼ਮੀਨ ਅਕਵਾਇਰ ਕਰਕੇ ਦੇਣੀ ਸੀ ਅਠੱਤਰ ਕਰੋੜ ਰੁਪਏ ਦੀ ਕੇਂਦਰ ਸਰਕਾਰ ਨੂੰ, ਰੇਲਵੇ ਰੇਲਵੇ ਡਿਪਾਰਟਮੈਂਟ ਨੂੰ। ਇਹਨਾਂ ਨਾ ਬਾਦਲ ਸਾਹਿਬ ਨੇ ਦਿੱਤੀ ਹੈ, ਨਾ ਕੈਪਟਨ ਸਾਹਿਬ ਨੇ ਦਿੱਤੀ ਹੈ ਤੇ ਨਾ ਮੌਜੂਦਾ ਸਰਕਾਰ ਦੇ ਰਹੀ ਹੈ, ਕਿਉਂਕਿ ਇਸ ਇਸ ਰੂਟ ਤੇ ਇੱਕ ਟਰਾਂਸਪੋਰਟ ਲੌਬੀ ਹੈਗੀ ਜਿਹਦਾ ਇੰਟਰਸਟ ਹੈਗਾ ਕਿ ਬਠਿੰਡੇ ਨਾਲ ਜਿਹੜਾ ਡਾਇਰੈਕਟ ਲਿੰਕ ਹੈ ਚੰਡੀਗੜ੍ਹ ਦਾ ਉਹ ਨਾ ਹੋ ਸਕੇ। ਉਹ ਉਹ ਲੌਬੀ ਹਮੇਸ਼ਾ ਸਰਗਰਮ ਰਹੀ ਹੈ। ਪਰ ਮੈਂ ਸਾਰੀਆਂ, ਜੇ ਸਾਡੀ ਸਰਕਾਰ ਬਣਦੀ ਐਨਡੀਏ, ਮਤਲਬ ਇੰਡੀਆ ਅਲਾਇੰਸ ਦੀ, ਫਿਰ ਤਾਂ ਬਹੁਤ ਕੰਮ ਆਸਾਨ ਹੋਊਗਾ। ਜੇ ਸਰਕਾਰ ਸਾਡੀ ਨਹੀਂ ਬਣਦੀ ਹੈ ਤਾਂ ਕੰਮ ਮੁਸ਼ਕਲ ਜ਼ਰੂਰ ਹੋਊਗਾ, ਪਰ ਬੜੀ ਪੂਰੀਆਂ ਕੋਸ਼ਿਸ਼ਾਂ ਕਰਕੇ ਇਹ ਰੇਲ ਰੇਲ ਲਿੰਕ ਹੈਗਾ ਛੋਟਾ ਜਿਹਾ ਰਾਜਪੁਰਾ ਟੂ ਚੰਡੀਗੜ੍ਹ, ਇਹਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਪਹਿਲਾ ਮੁੱਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।